ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ।
ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਅਸੀਂ ਅੱਜ ਆਏ ਹੋਏ ਸੀ mohali, ਤੇ mohali ਘੁੰਮਣ ਦਾ ਸਬੱਬ ਬਣਿਆ ਹੋਇਆ ਤੇ ਇੱਥੇ ਇੱਕ ਮਾਲ ਹੈ ਕਾਫੀ ਮਸ਼ਹੂਰ C P sixty seven। ਤੇ ਹੁਣ ਅਸੀਂ ਇੱਥੇ ਮਾਲ 'ਚ ਐਂਟਰੀ ਕਰ ਲਈ ਹੈ, ਚੜ੍ਹ ਕੇ ਜਾਂਦੇ ਹਾਂ।
तो चलिए शुरू करते हैं।
ਆਜੋ ਬੱਚੇ।
ਹਰਮਨ ਆਇਓ।
ਇਹ ਆਪਣਾ ਭਾਂਜਾ ਜੀ ਮਨਪ੍ਰੀਤ ਸਿੰਘ, ਤੇ ਇੱਥੇ ਮੋਹਾ ਤੇ mohali ਦੇ ਵਿੱਚ ਇੱਕ ਫਿਜ਼ੀਓਥੈਰੇਪਿਸਟ ਡਾਕਟਰ ਹੈ ਜੀ ਇਹ।
ਸਤਿ ਸ਼੍ਰੀ ਅਕਾਲ।
ਤੇ ਜੇ ਕਿਸੇ ਨੂੰ ਹੱਡੀਆਂ ਜੋੜਾਂ ਦੀ ਕੋਈ ਤਕਲੀਫ ਹੈਗੀ ਤਾਂ ਦੱਸ ਦਿਓ।
अरे कहना क्या चाहते हो?
ਇੱਕ ਝਾਤ ਮਾਲ ਦੀ ਅੰਦਰ ਐਂਟਰ ਕਰ ਐਂਟਰ ਕਰਦੇ ਸਾਰ ਹੀ ਬਹੁਤ ਹੀ ਸੋਹਣਾ ਵਿਊ ਦੇਖਣ ਨੂੰ ਮਿਲਦਾ
ਵਾਹ, ਬਹੁਤ ਹੀ ਸੋਹਣਾ।
ਤੇ ਵਾਕਈ ਬਹੁਤ ਸੋਹਣਾ ਬਣਿਆ ਹੋਇਆ। ਤੇ ਤਕਰੀਬਨ ਜਿੰਨੇ ਵੀ ਬ੍ਰਾਂਡ ਹੈਗੇ ਆ ਮੇਨ ਮੇਨ ਸਾਰਿਆਂ ਦੀ ਸ਼ੌਪਸ ਇੱਥੇ ਖੁੱਲ੍ਹੀਆਂ ਹੋਈਆਂ। ਵਿਸਾਖੀ ਨੇੜੇ ਆ ਰਹੀ ਆ, ਵਿਸਾਖੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਇੱਥੇ ਇੱਕ ਸੈਟਅਪ ਤਿਆਰ ਕੀਤਾ ਹੋਇਆ। ਤੇ ਜਿਵੇਂ ਆਪਣਾ ਪੰਜਾਬੀ ਸੱਭਿਆਚਾਰ ਹੁੰਦਾ ਉਹਨੂੰ ਦਰਸਾਉਂਦੇ ਹੋਏ ਇੱਥੇ ਮਾਡਲ ਬਣੇ ਹੋਏ ਆ। ਜਿਵੇਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੇਡੀਜ਼ ਦੁੱਧ ਰਿੜਕ ਰਹੀ ਹੈ ਤੇ ਇੱਧਰਲੇ ਪਾਸੇ ਲੇਡੀਜ਼ ਚਰਖਾ ਕੱਤ ਰਹੀ ਹੈ
ਲੇਡੀਜ਼ ਨਹੀਂ ਹੁੰਦਾ ਬਾਬਾ, ਲੇਡੀ
ਤੇ ਸਾਹਮਣੇ ਬੈਠੇ ਆ ਜੀ ਚੋਬਰ, ਤਾਸ਼ ਕੁੱਟੀ ਜਾਂਦੇ ਆ ਤੇ ਨਾਲ ਲੱਸੀ ਦਾ ਭਰਿਆ ਹੋਇਆ ਜੱਗ ਤੇ ਨਾਲ ਗਲਾਸ ਰੱਖਿਆ ਹੋਇਆ।
ਲੇਡੀਜ਼।
ਹਾਂ।
ਤੇ ਇੱਧਰਲੇ ਪਾਸੇ ਗਦੇਲੇ ਰੱਖੇ ਹੋਏ ਆ ਮੰਜੀ ਤੇ, ਪੱਖੀਆਂ ਪਈਆਂ ਤੇ ਇੱਧਰ ਜਵਾਕ ਗੋਲੀਆਂ ਖੇਡੀ ਜਾਂਦੇ ਆ।
ਹੂੰ, ਵਿਸਾਖੀ ਕਰ।
ਨੇ ਗੱਡਾ ਤੇ ਗੱਡੇ ਦੇ ਵਿੱਚ ਪਿਆ ਕੱਖ ਵਗੈਰਾ ਤੇ ਨਾਲ ਪਈਆਂ ਪਾਥੀਆਂ, ਜਿਹਨਾਂ ਨੂੰ ਆਪਾਂ ਥਾਪੀਆਂ ਵੀ ਕਹਿ ਦਿੰਦੇ ਆ।
ਹਾਂ।
ਤੇ ਸਾਹਮਣੇ ਇੱਕ ਘਰ ਦਾ, ਪੁਰਾਣੇ ਘਰ ਦਾ ਸੈਟਅਪ ਕੀਤਾ ਹੋਇਆ।
ਤੇਰਾ ਭਰਾ ਮਿਲ ਗਿਆ ਹੋਵੇ।
ਤੇ ਤੁਸੀਂ ਉੱਪਰ ਦੇਖੋ ਯਾਰ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਮਾਲ ਦੇ ਵਿੱਚ।
ਹਾਂ, ਮੈਂ ਸੋਚ ਰਿਹਾ ਸੀ ਇੱਥੇ ਭੰਗੜਾ ਪਾਵਾਂ।
ਤੇ ਐਡਵਰਟਾਈਜ਼ਮੈਂਟ ਚੱਲ ਰਹੀ ਹੈ ਜੀ, ਗੋਲ ਸਕਰੀਨਾਂ ਲੱਗੀਆਂ ਹੋਈਆਂ।
ਹਾਂ,
ਕਾਫੀ ਵੱਡਾ ਟੈਡੀ ਬੀਅਰ ਰੱਖਿਆ ਹੋਇਆ। ਟੈਡੀ ਬੀਅਰ ਵੈਸੇ ਛੋਟੇ ਛੋਟੇ ਸੋਹਣੇ ਲੱਗਦੇ ਹੁੰਦੇ ਆ, ਇਹ ਤਾਂ ਸਾਰੇ ਟੈਡੀ ਬੀਅਰਾਂ ਦਾ ਪਿਓ ਲੱਗਦਾ।
ਬਹੁਤ ਹੀ ਜ਼ਿਆਦਾ ਵੱਡਾ।
ਮੰਮਾ, ਮੇਰੇ ਤੋਂ ਵੀ ਵੱਡਾ, ਸਾਰੀ ਦੁਨੀਆ ਤੋਂ ਵੱਡਾ।
ਤੇ ਸਾਰੇ ਲੋਕ ਇਸ ਟੈਡੀ ਬੀਅਰ ਨਾਲ ਫੋਟੋਆਂ ਖਿਚਵਾ ਰਹੇ ਆ। ਤੇ ਉੱਪਰ ਦੇਖੋ ਲਾਈਟਿੰਗ ਯਾਰ ਕਿੰਨੀ ਸੋਹਣੀ ਹੈ ਨਾ, ਤੇ ਇਹ ਗੁਬਾਰੇ ਜੇ ਉੱਪਰ ਥੱਲੇ ਹੋ ਰਹੇ ਆ।
ਬਹੁਤ ਸੋਹਣਾ ਵਿਊ ਆ ਰਿਹਾ। ਮੈਂ ਦੱਸ ਰਿਹਾ ਆਪਣਾ ਭਾਂਜਾ, ਇਹ ਮਾਲ ਹਜੇ ਨਵਾਂ ਹੀ ਬਣਿਆ, ਥੋੜਾ ਚਿਰ ਹੀ ਹੋਇਆ ਇਹਨੂੰ ਓਪਨ ਹੋਏ ਨੂੰ।
ਆਇਰਨ।
ਆਇਰਨ ਮੈਨ ਤੇ ਦੇਖਣ ਚ ਲੱਗ ਰਿਹਾ ਜਿਵੇਂ ਸਾਰਾ ਸਟੀਲ ਦਾ ਬਣਿਆ ਹੁੰਦਾ ਇਹ। ਤੇ ਕਾਫੀ ਲਾਈਟਾਂ ਲੂਟਾਂ ਜਗ ਰਹੀਆਂ ਵਿੱਚ। ਵੈਸੇ ਪੂਰਾ ਸਜਾਇਆ ਹੋਇਆ ਰਿਕਸ਼ਾ ਤੇ ਬਹੁਤ ਹੀ ਸੋਹਣਾ ਲੱਗ ਰਿਹਾ। ਨਾਲ ਢੋਲੀ ਖੜਾਇਆ ਹੋਇਆ, ਢੋਲ ਕੁੱਟੀ ਜਾਂਦਾ। ਵੈਸੇ ਅਸੀਂ ਨਾ ਮਾਲ ਦੇ ਵਿੱਚ ਘੁੰਮਣ ਫਿਰਨ ਹੀ ਆਏ ਆ ਤੇ ਕੁਝ ਖਰੀਦਦਾਰੀ ਕਰਨ ਨਹੀਂ ਆਏ, ਤੇ ਬਾਕੀ ਜੇ ਕੁਝ ਪਸੰਦ ਆ ਗਿਆ ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ।
कैसा लगा मेरा मजाक?
ਤੇ ਇੱਧਰ ਇੱਕ ਬਾਈ ਪਿਆਨੋ ਵਜਾ ਰਿਹਾ ਬਹੁਤ ਹੀ ਵਧੀਆ ਤਰੀਕੇ ਨਾਲ, ਤੇ ਧੁਨ ਪਤਾ ਨਹੀਂ ਕਿਹੜੀ ਵਜਾ ਰਿਹਾ ਇਹ, ਪਰ ਵਧੀਆ ਲੱਗ ਰਿਹਾ। ਠੀਕ ਹੈ, ਬੋਲਾਂ ਡਾਂਸ ਕਰ ਰਹੀਆਂ। ਇਹ ਉੱਪਰ ਦਾ ਵਿਊ ਹੈ ਜੀ ਇੱਕ, ਅਸੀਂ ਫਸਟ ਫਲੋਰ ਤੇ ਆ ਗਏ ਹਾਂ ਤੇ ਨੀਚੇ ਟੈਡੀ ਬੀਅਰ, ਟੈਡੀ ਬੀਅਰ ਦੇ ਉੱਪਰ ਇਹ ਡਾਂਸ ਕਰਦੀਆਂ ਹੋਈਆਂ ਬੋਲਾਂ। ਇਹਦੇ ਉੱਤੇ ਫਲਾਵਰ ਲੱਗੇ ਹੋਏ ਆ, ਕਿੰਨੇ ਸੋਹਣੇ ਲੱਗ ਰਹੇ ਆ। ਬਹੁਤ ਹੀ ਸੋਹਣਾ ਵਿਊ ਬਣ ਰਿਹਾ ਇਹਦਾ ਯਾਰ। ਤੇ ਰੌਣਕ ਮੇਲਾ ਪੂਰਾ ਲੱਗਿਆ ਚਾਰੇ ਪਾਸੇ। ਇਹ ਕਰਦਾ ਪੂਰਾ ਇੰਜੋਏ ਤਾਂ, ਇਹਨੂੰ ਕੋਈ ਕਿਸੇ ਨਾਲ ਨਹੀਂ, ਆਪਦੀ ਮਸਤੀ 'ਚ ਤੁਰਿਆ ਫਿਰਦਾ। ਤੇ ਕਾਫੀ ਵੱਡਾ ਮਾਲ ਬਣਿਆ ਹੋਇਆ ਇਹ।
ਮੇਕਅਪ ਕਰਨਗੇ ਇੱਕ ਵਾਰੀ।
ਇਧਰਲੇ ਪਾਸੇ ਬੈਲਾ ਵੀਟਾ ਪਰਫਿਊਮ ਦੀ ਸਟਾਲ ਲੱਗੀ ਹੋਈ ਹੈ। ਟੋਏ ਟ੍ਰੇਨ, ਹਰਮਨ ਦੇਖ ਕੇ ਖੁਸ਼ ਹੋ ਗਿਆ ਪੂਰਾ। ਤੇ ਸੈਕੰਡ ਫਲੋਰ ਦੇ ਬਿਲਕੁਲ ਸਾਹਮਣੇ ਬੱਚਿਆਂ ਦਾ ਗੇਮਿੰਗ ਜ਼ੋਨ। ਤੇ ਇੱਧਰ ਵਿਸਾਖੀ ਦੇ ਕਾਰਨ ਇੱਕ ਸੈਲਫੀ ਪੁਆਇੰਟ ਬਣਾਇਆ ਹੋਇਆ।
ਲੈ ਜਾਓ ਕੁਛ ਨਾ ਦਵਾਈਓ ਭਾਵੇਂ।
ਹਰਮਨ ਉਸੇ ਤਰ੍ਹਾਂ ਹੀ ਇੰਬੋਸ ਹੋ ਗਿਆ। ਤੇ ਇਹ ਵੈਸੇ ਠੀਕ ਆ ਗੇਮ ਹੈ ਨਾ, ਵਧੀਆ ਇਹ ਜਵਾਕਾਂ ਦੇ ਟਾਈਮ ਪਾਸ ਵਾਸਤੇ। ਤੇ ਸਾਰੇ ਲੱਗੇ ਹੋਏ ਆ, ਸਿਆਣੇ ਬਿਆਣੇ ਵੀ ਲੱਗੇ ਹੋਏ ਆ ਹੈਂ। ਤੇ ਵਧੀਆ ਚੀਜ਼ ਆ, ਮਜ਼ੇਦਾਰ। ਤੇ ਇੱਧਰ ਹਰਮਨ ਤੇ ਜੱਪ ਨਾ ਦੋਨਾਂ ਨੇ ਹੱਥ ਫੜਿਆ ਇੱਕ ਦੂਜੇ ਦਾ, ਤੇ ਉਸੇ ਤਰ੍ਹਾਂ ਹੀ ਇੰਬੋਸ ਹੋ ਗਿਆ ਬਹੁਤ ਵਧੀਆ ਤਰੀਕੇ ਨਾਲ ਹਨਾ। ਬਹੁਤ ਸੋਹਣੇ ਲੱਗ ਰਹੇ ਭੈਣ ਭਰਾ। ਵੈਰੀ ਨਾਈਸ, ਬਹੁਤ ਵਧੀਆ। ਆ ਦੇਖੋ ਇੱਧਰ ਆ ਕੇ, ਤੇ ਇੱਧਰ ਲੱਗਿਆ ਹੋਇਆ ਸਟੈਚੂ ਪੋਪਾਈ ਦਾ ਸੇਲਰਮੈਨ।
ਛੋਟੇ ਹੁੰਦੇ ਬਹੁਤ ਦੇਖਦਾ ਹੁੰਦਾ ਸੀ ਯਾਰ ਮੈਂ ਇਹ, ਤੇ ਕਾਰਟੂਨ ਬਹੁਤ ਵਧੀਆ ਸੀਗਾ ਇਹ। ਇੱਥੇ ਇਹਦਾ ਸਟੈਚੂ ਲੱਗਿਆ ਹੋਇਆ। ਤੇ ਇੱਧਰ ਬੱਚਿਆਂ ਦਾ ਗੇਮਿੰਗ ਜ਼ੋਨ, ਬਹੁਤ ਜਿਹੜੀਆਂ ਗੇਮਾਂ ਹੁੰਦੀਆਂ ਜਵਾਕਾਂ ਲਈ ਛੋਟੀਆਂ ਛੋਟੀਆਂ ਵੰਨ ਸੁਵੰਨੀਆਂ ਗੇਮਾਂ, ਬਸ ਉਹ ਇੱਥੇ ਲਾਈਆਂ ਹੋਈਆਂ। ਛੋਟੇ ਬੱਚਿਆਂ ਲਈ ਬਣਿਆ ਹੋਇਆ ਗੇਮਿੰਗ ਏਰੀਆ, ਬਿਲਕੁਲ ਛੋਟੇ ਛੋਟੇ ਬੱਚਿਆਂ ਲਈ। ਤੇ ਅਸੀਂ ਆ ਗਏ ਹੁਣ ਟੌਪ ਫਲੋਰ ਤੇ, ਤੇ ਇੱਥੇ ਸਾਰੀ ਫੂਡ ਕੋਰਟ ਬਣੀ ਹੋਈ ਹੈ। ਜਿੰਨੇ ਵੀ ਖਾਣ ਪੀਣ ਵਾਲੇ ਬ੍ਰਾਂਡ ਆ ਸਾਰੇ ਇੱਥੇ ਖੁੱਲੇ ਹੋਏ ਆ। ਤੇ ਅਸੀਂ ਵੀ ਕੁਝ ਨਾ ਕੁਝ ਖਾਵਾਂਗੇ, ਹੁਣ ਭੁੱਖ ਲੱਗੀ ਹੋਈ ਹੈ।
A few moments later.
ਵੈਸੇ ਘੁੰਮਣ ਫਿਰਨ ਲਈ ਬਹੁਤ ਸੋਹਣੀ ਥਾਂ ਹੈ। ਜੇ ਤੁਹਾਨੂੰ ਬਾਹਰ ਗਰਮੀ ਮਹਿਸੂਸ ਹੁੰਦੀ ਹੈ ਤਾਂ ਇੱਥੇ ਆ ਜਾਓ ਘੁੰਮਣ ਲਈ।
सही पकड़े हैं।
ਹੁਣ ਜਾ ਰਹੇ ਹਾਂ ਅਸੀਂ ਥੱਲੇ, ਤੇ ਇੱਧਰਲੇ ਪਾਸੇ ਆ ਗਿਆ ਜੀ ਪੀ ਵੀ ਆਰ। ਇੱਧਰ ਸਾਹਮਣੇ ਆਪਣਾ ਬਾਜ਼ਾਰ, ਭਾਈ ਰੇਹੜੀ ਲਾਈ ਬੈਠਾ, ਦੇਸੀ ਤਰੀਕੇ ਵਾਲੀ ਰੇਹੜੀ। ਤੇ ਮਾਲ ਦੀ ਮੇਨ ਐਂਟਰੈਂਸ ਹੈ ਜੀ, ਤੇ ਮੇਨ ਐਂਟਰੈਂਸ ਤੇ ਬਹੁਤ ਹੀ ਸੋਹਣੀ ਲਾਈਟਿੰਗ ਕੀਤੀ ਹੋਈ ਹੈ। ਇਹ ਬਾਹਰਲਾ ਵਿਊ ਆ ਗਿਆ ਜੀ ਮਾਲ ਦਾ, C P sixty seven. ਤੇ K F C ਦਾ ਬਕਟ ਪਿਆ ਜੀ ਛੋਟਾ ਜਿਹਾ, ਜੇ ਕਿਸੇ ਨੂੰ ਭੁੱਖ ਲੱਗੀ ਇੱਥੋਂ ਲੈਗ ਪੀਸ ਚੱਕ ਕੇ ਖਾ ਸਕਦਾ।
तौबा तौबा तौबा, थारा मूड खराब कर दिया।
ਤੇ ਜੇ ਆਪਾਂ ਦੇਖ ਲਓ ਕਿੱਥੇ ਆ ਰਹੀ ਹੈ ਬਕਟ ਦੇ। ਜੇ ਆਪਾਂ ਖਾਣਾ ਲੈਗ ਪੀਸ ਚੱਕ ਲਓ ਉੱਪਰੋਂ। ਹੁਣ ਅਸੀਂ ਜਾਣਾ ਥੱਲੇ ਪਾਰਕਿੰਗ 'ਚ, ਤੇ ਪਾਰਕਿੰਗ 'ਚ ਜਾਣ ਲਈ ਅਸੀਂ ਇੱਕ ਵਾਰੀ ਫਿਰ ਇੱਧਰੋਂ ਐਂਟਰੀ ਕਰਾਂਗੇ। ਐਂਟਰੀ ਕਰਕੇ ਤੇ ਫਿਰ ਥੱਲੇ ਜਾ ਕੇ ਗੱਡੀ ਲੈ ਕੇ ਤੇ ਘਰਾਂ ਨੂੰ ਜਾਂਦੇ ਆ। ਇਹ ਸੀ ਯਾਰ ਸਾਡਾ ਛੋਟਾ ਜਿਹਾ ਟੂਰ ਇੱਕ C P sixty seven mall ਦਾ mohali।
ਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਮਾਲ ਦਾ ਟੂਰ ਕਿਵੇਂ ਦਾ ਲੱਗਿਆ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ।